ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Punjab Fact ਦੇ ਉੱਤੇ। ਸੋ ਦੋਸਤੋ, ਅੱਜ ਗੱਲਬਾਤ ਕਰਾਂਗੇ ਅਵਤਾਰ ਸਿੰਘ ਦਾਊ ਮਾਜਰਾ ਹੋਰਾਂ ਬਾਰੇ। ਸੋ ਇਹ ਸਿੰਘ ਉਹ ਸਿੰਘ ਨੇ ਜਿਨ੍ਹਾਂ ਬਾਰੇ ਬਹੁਤ ਹੀ ਘੱਟ ਲਿਖਿਆ ਜਾਂ ਬੋਲਿਆ ਜਾਂ ਸੁਣਿਆ ਗਿਆ। ਸੋ ਅੱਜ ਦੀ ਜਿਹੜੀ ਵੀਡੀਓ ਆ ਬੜੀ ਬਾਕਮਾਲ ਹੋਣ ਵਾਲੀ ਹੈ ਜੀ, ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਸੋ ਭਾਈ ਦਲਜੀਤ ਸਿੰਘ ਬਿੱਟੂ ਜੀ ਲਿਖਦੇ ਨੇ, ਕਹਿੰਦੇ ਵੀ ਇਹ ਸਿੰਘ ਨੇ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਲੁਧਿਆਣੇ ਤੋਂ ਡਿਗਰੀ ਕੀਤੀ ਹੋਈ ਸੀ। ਸਾਡੀ ਇਸ ਕੋਲ ਠਾਰ ਸੀ। ਲੁਧਿਆਣੇ ਬੈਂਕ ਮਾਂਜੇ ਤੋਂ ਬਾਅਦ ਇਸ ਨੂੰ ਰੂਪੋਸ਼ ਹੋਣਾ ਪਿਆ। ਆਪਣੇ ਸੱਚੇ ਸੁੱਚੇ ਇਖਲਾਕ ਅਤੇ ਲਿਆਕਤ ਕਾਰਨ ਜਲਦੀ ਹੀ ਇਹ ਸਾਰੇ ਸਿੰਘਾਂ ਵਿੱਚ ਅਹਿਮ ਕੜੀ ਬਣ ਗਿਆ। ਇਸ ਦੀ ਦ੍ਰਿੜਤਾ ਤੇ ਡੂੰਘੀ ਸੋਚ ਕਰਕੇ ਇਸ ਨੂੰ ਅਹਿਮ ਜ਼ਿੰਮੇਵਾਰੀਆਂ ਨਿਭਾਉਣੀਆਂ ਪਈਆਂ। ਇਹ ਸਿੱਖ ਸਟੂਡੈਂਟ ਫੈਡਰੇਸ਼ਨ ਦੀ ਐਡ ਹੌਕ ਕਮੇਟੀ ਵਿੱਚ ਜਸਪਾਲ ਸਿੰਘ ਦੇ ਨਾਂ ਹੇਠ ਹੀ ਵਿਚਰਦਾ ਸੀ। ਇਹ ਪੰਥਕ ਕਮੇਟੀ ਚਾਰੇ ਜਥੇਬੰਦੀਆਂ ਦੀ ਲੀਡਰਸ਼ਿਪ ਦੇ ਵਿੱਚ ਇੱਕ ਅਹਿਮ ਕੜੀ ਸੀ। ਜਦੋਂ ਤੱਕ ਫੜ ਨਹੀਂ ਸੀ ਹੋਇਆ, ਉਦੋਂ ਤੱਕ ਜਥੇਬੰਦੀਆਂ ਦੀਆਂ ਬੈਠਕਾਂ ਕਰਵਾਉਣੀਆਂ ਅਤੇ ਪੰਥਕ ਕਮੇਟੀ ਦੇ ਚਾਰੇ ਜਥੇਬੰਦੀਆਂ ਦੇ ਬਿਆਨ ਵੀ ਇਹੋ ਹੀ ਤਿਆਰ ਕਰਦਾ ਸੀ। ਇਹ ਸਿੰਘ ਜਨਵਰੀ 1990 ਦੇ ਨੇੜੇ ਤੇੜੇ ਮੋਰਿੰਡੇ ਤੋਂ ਫੜਿਆ ਗਿਆ, ਜਿੱਥੇ ਕਿਸੇ ਨੂੰ ਮਿਲਣ ਗਿਆ ਸੀ। ਪੁਲਿਸ ਅਤੇ ਖੂਫੀਆ ਮਹਿਕਮੇ ਨੂੰ ਇਸ ਬਾਰੇ ਪਹਿਲਾਂ ਹੀ ਪਤਾ ਸੀ ਕਿ ਭਾਵੇਂ ਆਮ ਲੋਕਾਂ ਵਿੱਚ ਇਹਨੂੰ ਕੋਈ ਨਹੀਂ ਜਾਣਦਾ, ਪਰ ਇਹ ਸਿੰਘ ਸਾਰੀਆਂ ਜਥੇਬੰਦੀਆਂ ਵਿੱਚ ਅਹਿਮ ਸੂਤਰਧਾਰ ਸੀ। ਇਸ ਕਰਕੇ ਜਦੋਂ ਉਹ ਫੜਿਆ ਗਿਆ, ਫਿਰ ਇੱਕ ਪਾਸੇ ਤਸ਼ੱਦਦ ਤੇ ਦੂਜੇ ਪਾਸੇ ਇਰਾਦਿਆਂ ਨੂੰ ਤੋੜਨ ਦਾ ਦੌਰ ਸ਼ੁਰੂ ਕਰ ਦਿੱਤਾ ਗਿਆ। ਇਸ ਸਿੰਘ ਨੂੰ ਕੋਈ ਮਹੀਨਾ ਕੁ ਕੈਦ ਰੱਖ ਕੇ ਦੁਸ਼ਮਣ ਨੇ ਹਰ ਤਰੀਕੇ ਨਾਲ ਪਰਖਿਆ ਤੇ ਹਰ ਤਰ੍ਹਾਂ ਦੇ ਵਾਰ ਕੀਤੇ, ਸਮਝਾਇਆ ਬੁਝਾਇਆ, ਲਾਲਚ ਦਿੱਤੇ ਤੇ ਅੰਤ ਨੂੰ ਜਿਸਮ ਦਾ ਤੁੰਬਾ ਤੁੰਬਾ ਕਰ ਦਿੱਤਾ ਗਿਆ। ਇਹ ਬਹੁਤ ਘੱਟ ਬੋਲਦਾ ਸੀ, ਪਰ ਜੋ ਬੋਲਦਾ ਸੀ ਉਹ ਤੱਤਸਾਰੀ ਹੁੰਦਾ ਸੀ। ਨੇਕ ਦਿਲ ਅਤੇ ਨਿਮਰਤਾ ਦੀ ਮੂਰਤ ਸੀ ਤੇ ਪੜ੍ਹਾਈ ਤੇ ਸਮਝ ਪੱਖੋਂ ਵੀ ਬਹੁਤ ਡੂੰਘਾਈ ਸੀ ਇਹਦੇ ਅੰਦਰ। ਸਾਨੂੰ ਬਾਅਦ ਵਿੱਚ ਪਤਾ ਲੱਗਿਆ ਕਿ ਵੱਡੇ ਅਫਸਰ ਉਸ ਦੀ ਸ਼ਖਸੀਅਤ ਤੋਂ ਬਹੁਤ ਪ੍ਰਭਾਵਿਤ ਹੋਏ। ਇੱਕ ਨੇ ਤਾਂ ਇਹ ਵੀ ਕਹਿ ਦਿੱਤਾ ਸੀ ਕਿ ਬੰਦਾ ਮਾਰਨਾ ਨਹੀਂ ਚਾਹੀਦਾ, ਬੜਾ ਵਧੀਆ ਬੰਦਾ ਇਹ। ਉਸ ਨੇ ਸਾਰੀ ਤਫਤੀਸ਼ ਵਿੱਚ ਸਵੈ ਮਾਣ ਕਾਇਮ ਰੱਖਿਆ। ਵਿਚਾਰ ਚਰਚਾ ਤੇ ਬਹਿਸ ਵਿੱਚ ਸੰਘਰਸ਼ ਬਾਰੇ ਪੂਰੀ ਦ੍ਰਿੜਤਾ ਤੇ ਸਫਾਈ ਨਾਲ ਆਪਣਾ ਪੱਖ ਰੱਖਿਆ ਅਤੇ ਇਹ ਕਿਹਾ ਕਿ ਮੈਂ ਜਿਸ ਸਿੱਖੀ ਲਈ ਤੇ ਪੰਥ ਦੀ ਆਜ਼ਾਦੀ ਲਈ ਘਰ ਛੱਡਿਆ ਹੈ, ਮੈਨੂੰ ਉਸ ਤੇ ਬਹੁਤ ਮਾਣ ਹੈ ਤੇ ਇਹ ਮੇਰਾ ਪਵਿੱਤਰ ਫਰਜ਼ ਹੈ। ਹੁਣ ਤੁਸੀਂ ਮੈਨੂੰ ਫੜ ਲਿਆ ਤੇ ਮੈਂ ਤੁਹਾਡੇ ਤੋਂ ਕੁਝ ਨਹੀਂ ਚਾਹੁੰਦਾ, ਪਰ ਮੈਂ ਸੰਘਰਸ਼ ਬਾਰੇ ਕੁਝ ਨਹੀਂ ਦੱਸ ਸਕਦਾ। ਤੁਸੀਂ ਮੈਨੂੰ ਖਤਮ ਕਰਨਾ ਤਾਂ ਕਰ ਦੇਵੋ। ਅਵਤਾਰ ਸਿੰਘ ਦਾ ਪਿੰਡ ਦਾਊ ਮਾਜਰਾ ਮੁੱਖ ਮੰਤਰੀ ਉਦੋਂ ਕਾਂਗਰਸੀ ਆਗੂ ਬੇਅੰਤ ਦੇ ਪਿੰਡ ਦੇ ਬਿਲਕੁਲ ਨਾਲ ਲੱਗਦਾ ਸੀ। ਅਵਤਾਰ ਸਿੰਘ ਦਾ ਬਾਪੂ ਉਸ ਦਾ ਪੁਰਾਣਾ ਜਾਣੂ ਸੀ। ਬੇਅੰਤ ਨੇ ਸਿੱਖਾਂ ਦਾ ਬਹੁਤ ਨੁਕਸਾਨ ਕੀਤਾ ਤੇ ਕਿਸੇ ਨੂੰ ਨਹੀਂ ਛੱਡਿਆ, ਪਰ ਇਸ ਖਾਤਰ ਉਸ ਨੇ ਇਹ ਸ਼ਰਤ ਰੱਖੀ ਕਿ ਇਹ ਕਿਸੇ ਇੱਕ ਪ੍ਰਮੁੱਖ ਸਿੰਘ ਨੂੰ ਫੜਾ ਦੇਵੇ ਤਾਂ ਮੈਂ ਇਸ ਨੂੰ ਬਚਾ ਲਵਾਂਗਾ। ਬੇਅੰਤ ਦੀ ਪਹਿਰੇਦਾਰੀ ਵਿੱਚ ਇੱਕ ਮੁਲਾਜ਼ਮ ਵੀ ਸੀ ਜੋ ਅਵਤਾਰ ਸਿੰਘ ਦਾ ਮਿੱਤਰ ਸੀ। ਉਸ ਨੇ ਵੀ ਆ ਕੇ ਇਸ ਨੂੰ ਬਹੁਤ ਸਮਝਾਇਆ ਕਿ ਹੁਣ ਤੂੰ ਕੁਛ ਤਾਂ ਦੇ, ਤਾਂ ਹੀ ਤੈਨੂੰ ਅਸੀਂ ਛੱਡ ਸਕਦੇ ਹਾਂ। ਦਿੱਲੀ ਤੱਕ ਸਾਰੇ ਖੁਫੀਆ ਮਹਿਕਮਿਆਂ ਨੂੰ ਪਤਾ ਹੈ ਕਿ ਤੂੰ ਸਾਰਿਆਂ ਬਾਰੇ ਜਾਣਦਾ ਹੈ, ਆਪਣੇ ਮਾਂ-ਬਾਪ ਦਾ ਇਕੱਲਾ ਪੁੱਤ ਹੈ, ਤੇਰੇ ਬਾਅਦ ਤੇਰੇ ਘਰ ਵਿੱਚ ਕੋਈ ਵੀ ਨਹੀਂ ਹੈਗਾ। ਪੁਲਿਸ ਦੇ ਇੱਕ ਵੱਡੇ ਅਫਸਰ ਨੇ ਵੀ ਇਸ ਗੱਲ ਤੇ ਬਹੁਤ ਜ਼ੋਰ ਪਾਇਆ ਕਿ ਤੂੰ ਕੋਈ ਇੱਕ ਸਿੰਘ ਦੇ ਦੇ, ਫਿਰ ਅਸੀਂ ਤੈਨੂੰ ਛੱਡ ਦੇਵਾਂਗੇ, ਤੂੰ ਜਿੱਥੇ ਮਰਜ਼ੀ ਚਲਿਆ ਜਾਵੀਂ।
ਉਸਨੇ ਕਿਹਾ ਵੀ ਤੁਹਾਡਾ ਬਹੁਤ ਸ਼ੁਕਰੀਆ ਕਿ ਤੁਸੀਂ ਮੇਰੇ ਲਈ ਇਸ ਹੱਦ ਤੱਕ ਆਏ, ਪਰ ਮੈਂ ਆਪਣੇ ਗੁਰੂ ਨੂੰ ਜਵਾਬਦੇਹ ਹਾਂ, ਹੁਣ ਮੈਨੂੰ ਗੁਰੂ ਦਰਬਾਰ ਦੀ ਖੁਸ਼ੀ ਚਾਹੀਦੀ ਹੈ। ਬਾਕੀ ਪਰਿਵਾਰ ਬਾਰੇ ਪ੍ਰਮਾਤਮਾ ਹੀ ਸਭ ਨੂੰ ਰੱਖਣ ਵਾਲਾ ਹੈ। ਉਹ ਬੰਦਾ ਅਖੀਰ ਵਿੱਚ ਅਵਤਾਰ ਸਿੰਘ ਨਾਲ ਲੜ ਪਿਆ ਕਿ ਤੂੰ ਸਾਡੀ ਕੋਈ ਵੀ ਗੱਲ ਨਹੀਂ ਮੰਨਦਾ, ਅਸੀਂ ਤੇਰੇ ਲਈ ਕਿੰਨਾ ਜੋਖਮ ਮੁੱਲ ਲੈ ਰਹੇ ਹਾਂ। ਫੇਰ ਮਹੀਨੇ ਕੁ ਬਾਅਦ ਉਸ ਨੂੰ ਅਣਪਛਾਤੇ ਖਾੜਕੂ ਵਜੋਂ ਮੁਕਾਬਲਾ ਬਣਾ ਕੇ ਪਿੰਡ ਚੌਂਕੀ ਮਾਨ ਕੋਲ ਸ਼ਹੀਦ ਕਰ ਦਿੱਤਾ ਗਿਆ। ਇਹ ਸਾਰੇ ਹੀ ਪ੍ਰਮੁੱਖ ਸਿੰਘਾਂ ਤੇ ਪੰਥਕ ਕਮੇਟੀ ਦੀਆਂ ਸਭ ਠਾਰਾਂ ਬਾਰੇ ਜਾਣਦਾ ਸੀ ਤੇ ਸੰਘਰਸ਼ ਦੇ ਹੋਰ ਅਹਿਮ ਭੇਤਾਂ ਤੋਂ ਵਾਕਿਫ ਸੀ। ਇਹ ਸਿੰਘ ਜ਼ਿਆਦਾ ਕਰਕੇ punjabi ਯੂਨੀਵਰਸਿਟੀ ਪਟਿਆਲਾ ਦੇ ਸਿੰਘਾਂ ਸੁਰਿੰਦਰਪਾਲ ਸਿੰਘ ਠਰੂਆ ਤੇ ਹੋਰਨਾਂ ਸਿੰਘਾਂ ਕੋਲ ਰਹਿੰਦਾ ਸੀ। ਜਦੋਂ ਉਹ ਪੁਲਿਸ ਦੀ ਕੈਦ ਵਿੱਚ ਸੀ ਤੇ ਮੈਂ ਤੇ ਹਰਮਿੰਦਰ ਸਿੰਘ ਸੁਲਤਾਨਵਿੰਡ ਪਟਿਆਲੇ ਗਏ ਤੇ ਇਹਨਾਂ ਸਿੰਘਾਂ ਨੂੰ ਪੁੱਛਿਆ ਕਿ ਤੁਸੀਂ ਥੋੜ੍ਹਾ ਧਿਆਨ ਨਾਲ ਰਹੋ, ਪਰ ਉਹਨਾਂ ਦਾ ਜਵਾਬ ਸੀ ਵੀ ਅਸੀਂ ਕਦੇ ਸੋਚ ਵੀ ਨਹੀਂ ਸਕਦੇ ਕਿ ਉਹ ਕਦੇ ਝੁਕ ਸਕਦਾ ਹੈ। ਉਸਨੇ ਉੱਥੇ ਵੀ ਆਪਣੇ ਪਿਆਰ ਤੇ ਨੇਕੀ ਦਾ ਝੰਡਾ ਉਤਾਂਹ ਰੱਖਣਾ ਹੈ। ਜੋ ਇਹੋ ਜਿਹਾ ਸਿੰਘ ਬੋਲ ਪਵੇ ਤਾਂ ਕੁਦਰਤ ਦੇ ਅਸੂਲ ਫਿਰ ਫੇਰ ਬਦਲ ਹੋ ਜਾਣਗੇ। ਇਹਨਾਂ ਸਿੰਘਾਂ ਦੇ ਵਿਸ਼ਵਾਸ ਅਤੇ ਪਿਆਰ ਦਾ ਸਾਡੇ ਤੇ ਬਹੁਤ ਅਸਰ ਹੋਇਆ। ਅਸੀਂ ਵੀ ਅਵਤਾਰ ਸਿੰਘ ਬਾਰੇ ਇੰਝ ਹੀ ਸੋਚਦੇ ਸੀ। ਸਾਨੂੰ ਪੂਰਾ ਯਕੀਨ ਸੀ ਕਿ ਭਾਵੇਂ ਸਾਰੀ ਦੁਨੀਆ ਦਾ ਤਾਜ ਇਸ ਪਲੜੇ ਵਿੱਚ ਹੋਵੇ ਤੇ ਦੂਸਰੇ ਪਲੜੇ ਵਿੱਚ ਤਸ਼ੱਦਦ ਰਾਹੀਂ ਸ਼ਹਾਦਤ ਹੋਵੇ, ਤਾਂ ਵੀ ਉਹ ਸਿੰਘ ਸ਼ਹਾਦਤ ਨੂੰ ਹੀ ਚੁਣੇਗਾ, ਕਿਉਂਕਿ ਉਹ ਸੱਚਾਈ ਨੂੰ ਸਿਰਫ ਦਿਲੋਂ ਦਿਮਾਗ ਨਾਲ ਨਹੀਂ ਸਮਝਦਾ ਸੀ, ਸਗੋਂ ਉਸ ਦੀ ਰੂਹ ਬਹੁਤ ਪਵਿੱਤਰ ਸੀ ਤੇ ਉਸ ਨੂੰ ਰੂਹ ਤੋਂ ਹੀ ਸਭ ਕੁਝ ਸਮਝ ਆਉਂਦਾ ਸੀ। ਇਸੇ ਤਰ੍ਹਾਂ ਡਾਕਟਰ ਗੁਰਪ੍ਰੀਤ ਸਿੰਘ ਵਿਰਕ ਨਾਂ ਦਾ ਵੀ ਇੱਕ ਸਿੰਘ ਸੀ। ਇਹ ਸਿੰਘ ਲੁਧਿਆਣੇ ਵਿੱਚ ਪਸ਼ੂਆਂ ਦਾ ਡਾਕਟਰ ਸੀ ਤੇ ਸਾਡੇ ਨਾਲ ਸੰਬੰਧ ਹੋਣ ਦੇ ਸ਼ੱਕ ਵਿੱਚ ਰੂਪੋਸ਼ ਹੋਣਾ ਪਿਆ ਇਹਨੂੰ। ਹਾਲੇ ਵਿਆਹ ਹੋਏ ਨੂੰ ਕੁਝ ਮਹੀਨੇ ਹੀ ਹੋਏ ਸਨ ਕਿ ਲੁਧਿਆਣੇ ਤੋਂ ਕਾਲੇ ਸ਼ੀਸ਼ਿਆਂ ਵਾਲੀ ਗੱਡੀ ਵਿੱਚ ਬੈਠੇ ਮੁਖਬਰ ਨੇ ਇਸ ਨੂੰ ਫੜਾ ਦਿੱਤਾ। ਉਸ ਬੰਦੇ ਨੂੰ ਪਤਾ ਸੀ ਵੀ ਇਹ ਸਾਡੇ ਜਥੇ ਦੇ ਸਾਰੇ ਸਿੰਘਾਂ ਨੂੰ ਜਾਣਦਾ ਹੈ। ਇਸ ਭੇਤ ਕਰਕੇ ਇਸ ਸਿੰਘ ਨੂੰ ਬਹੁਤ ਲੰਬਾ ਤਸ਼ੱਦਦ ਤੇ ਜਲਾਲਤ ਸਹਿਣੀ ਪਈ। ਜਿਹੜੀ ਠਾਰ ਤੋਂ ਅਸੀਂ ਫੜੇ ਗਏ ਸੀ, ਉਹ ਠਾਰ ਅਸੀਂ ਗੁਰਪ੍ਰੀਤ ਸਿੰਘ ਕੋਲ ਰਹਿ ਕੇ ਹੀ ਬਣਾਈ ਸੀ। ਉਦੋਂ ਇਹ ਨਵਾਂ ਸ਼ਹਿਰ ਰਹਿੰਦਾ ਸੀ ਤੇ ਬਲਾਚੌਰ ਨੇੜੇ ਪਿੰਡ ਮੀਰ ਜੱਟਾਂ ਵਿੱਚ ਡਾਕਟਰ ਵਜੋਂ ਤੈਨਾਤ ਸੀ। ਇਸ ਸਿੰਘ ਨੂੰ ਇਹ ਅੰਦਾਜ਼ਾ ਸੀ ਕਿ ਇਹ ਠਾਰ ਕਿਹੋ ਜਿਹੀ ਹੈ ਤੇ ਕਿਸ ਪਾਸੇ ਨੂੰ ਹੈ, ਪਰ ਇਸ ਨੇ ਲੰਬੇ ਤਸ਼ੱਦਦ ਤੋਂ ਬਾਅਦ ਵੀ ਅਜਿਹਾ ਕੋਈ ਭੇਤ ਨਾ ਖੋਲ੍ਹਿਆ। ਸਾਲ ਕੁ ਕੈਦ ਰੱਖਣ ਤੋਂ ਬਾਅਦ ਲੁਧਿਆਣਾ ਪੁਲਿਸ ਨੇ ਇਸ ਨੂੰ ਰਾਏਕੋਟ ਕੋਲ ਅਣਪਛਾਤਾ ਮੁਕਾਬਲਾ ਬਣਾ ਕੇ ਸ਼ਹੀਦ ਕਰ ਦਿੱਤਾ ਸੀ। ਉਸ ਨੇ ਕੋਈ ਵੀ ਵਾਰਦਾਤ ਨਹੀਂ ਸੀ ਕੀਤੀ ਤੇ ਉਸ ਉੱਪਰ ਕੋਈ ਪਰਚਾ ਵੀ ਨਹੀਂ ਸੀਗਾ, ਪਰ ਉਸ ਨੂੰ ਕੇਵਲ ਠਾਰ ਦੇਣ ਦੀ ਇਵਜ਼ ਵਿੱਚ ਹੀ ਇੰਨੀ ਸਖਤ ਪਰਖ ਚੋਂ ਨਿਕਲਣਾ ਪਿਆ। ਉਸ ਵਕਤ ਲੁਧਿਆਣੇ ਦਾ ਐਸਐਸਪੀ ਸੁਮੇਧ ਸੈਣੀ ਸੀ। ਜਦੋਂ ਉਸ ਦੀ ਲੁਧਿਆਣੇ ਤੋਂ ਬਦਲੀ ਹੋਈ ਤੇ ਉਸ ਨੇ ਜਿੰਨੇ ਸਿੰਘ ਗੁਪਤ ਤਰੀਕੇ ਨਾਲ ਕੈਦ ਵਿੱਚ ਰੱਖੇ ਹੋਏ ਸਨ, ਉਹਨਾਂ ਵਿੱਚੋਂ ਕਈਆਂ ਨੂੰ ਮਾਰਨ ਦਾ ਹੁਕਮ ਦੇ ਦਿੱਤਾ। ਉਹਨਾਂ ਵਿੱਚ ਗੁਰਪ੍ਰੀਤ ਸਿੰਘ ਵੀ ਸੀਗਾ, ਕਿਉਂਕਿ ਉਹਨਾਂ ਨੂੰ ਲੱਗਿਆ ਕਿ ਹੁਣ ਉਹਨਾਂ ਨੂੰ ਉਸ ਦੀ ਜ਼ਰੂਰਤ ਨਹੀਂ ਹੈਗੀ। ਉਹਨਾਂ ਦਿਨਾਂ ਵਿੱਚ ਵੱਡੇ ਪੁਲਿਸ ਅਫਸਰ, ਖਾਸ ਕਰਕੇ ਜਿਹੜੇ ਸਾਡੇ ਖਿਲਾਫ ਲੜਦੇ ਸਨ, ਉਹ ਕੁਝ ਬੰਦਿਆਂ ਨੂੰ ਗੈਰ ਕਾਨੂੰਨੀ ਤੌਰ ਤੇ ਆਪਣੀ ਕੈਦ ਵਿੱਚ ਰੱਖਦੇ ਸਨ, ਜਿਨ੍ਹਾਂ ਦਾ ਕਿਸੇ ਨੂੰ ਵੀ ਪਤਾ ਨਹੀਂ ਸੀ ਹੁੰਦਾ ਕਿ ਉਹ ਜਿਉਂਦੇ ਨੇ ਜਾਂ ਮਰ ਗਏ।
ਲੰਬਾ ਸਮਾਂ ਕੈਦ ਵਿੱਚ ਰੱਖ ਕੇ ਜਲਾਲਤ ਅਤੇ ਤਸ਼ੱਦਦ ਨਾਲ ਲਾਲਚ ਦਾ ਦਵਾਈਆਂ ਦੇ ਕੇ ਕੁਝ ਬੰਦਿਆਂ ਨੂੰ ਤੋੜ ਲੈਂਦੇ ਸਨ। ਫਿਰ ਉਹਨਾਂ ਤੋਂ ਸੰਘਰਸ਼ ਖਿਲਾਫ ਕੰਮ ਲੈਂਦੇ ਸਨ। ਜਿਹੜੇ ਬੰਦੇ ਨਹੀਂ ਟੁੱਟਦੇ ਸਨ, ਉਹਨਾਂ ਨੂੰ ਵੀ ਲੰਬਾ ਸਮਾਂ ਇਸ ਆਸ ਵਿੱਚ ਰੱਖੀ ਰੱਖਦੇ ਸਨ ਕਿ ਉਹ ਸ਼ਾਇਦ ਟੁੱਟ ਜਾਣ। ਜਦੋਂ ਲੱਗਦਾ ਸੀ ਕਿ ਹੁਣ ਟੁੱਟਦਾ ਨਹੀਂ ਜਾਂ ਕੰਮ ਦਾ ਨਹੀਂ ਰਿਹਾ, ਤਾਂ ਆਪਣੀ ਮਰਜ਼ੀ ਨਾਲ ਕਿਸੇ ਵੀ ਦਿਨ ਮਾਰ ਦਿੰਦੇ ਸਨ। ਕਈ ਵਾਰ ਫੜਨ ਵਾਲੇ ਅਫਸਰ ਕਿਸੇ ਹੋਰ ਅਫਸਰ ਨੂੰ ਜਾਂ ਕਿਸੇ ਖੂਫੀਆ ਮਹਿਕਮੇ ਨੂੰ ਵੀ ਬੰਦੇ ਉਧਾਰੇ ਦੇ ਦਿੰਦੇ ਸਨ ਤਾਂ ਕਿ ਉਹ ਵੀ ਇਹਨਾਂ ਦੇ ਤਜਰਬੇ ਕਰ ਲੈਣ ਜਾਂ ਕੰਮ ਲੈ ਲੈਣ। ਜਦੋਂ ਕਿਸੇ singh ਨੂੰ ਖਤਮ ਕੀਤਾ ਜਾਂਦਾ ਸੀ ਤਾਂ ਜਿਸ ਪੁਲਿਸ ਅਫਸਰ ਨੇ ਉਸ ਨੂੰ ਫੜਿਆ ਹੁੰਦਾ ਸੀ, ਉਸ ਤੋਂ ਪੁੱਛ ਕੇ ਹੀ ਖਤਮ ਕੀਤਾ ਜਾਂਦਾ ਸੀ। ਸੋ ਜੀ ਇਹ ਸੀ ਕਿੱਸਾ ਇਹਨਾਂ ਦੋਵਾਂ ਸਿੰਘਾਂ ਦਾ। ਸੋ ਐਸੇ ਤਰ੍ਹਾਂ ਦਾ ਕਿੱਸਾ ਲੈ ਕੇ ਕੱਲ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।